ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ, ਉਹ ਇਹ ਵਿਸ਼ਾ ਹੈ ਵੀ ਬੰਦੇ ਦਾ ਸਹੀ ਕੱਦ ਕਿਹੜਾ ਹੈ। ਹੁਣ ਕੱਦ ਨੇ ਦੋ ਤਰ੍ਹਾਂ ਦੇ। ਇੱਕ ਕੱਦ ਉਹ ਹੈ ਜਿਹੜਾ ਸਾਡਾ ਸਰੀਰਕ ਕੱਦ ਹੈ, ਫਿਜ਼ੀਕਲੀ ਕੱਦ ਹੈ, ਜਿਸ ਕੱਦ ਦੀ ਪੈਮਾਇਸ਼ ਅਸੀਂ ਇੰਚਾਂ ਦੇ ਨਾਲ ਕਰਦੇ ਹਾਂ ਵੀ ਇੰਨੇ ਇੰਚ ਦਾ ਕੱਦ ਹੈ। ਜਿਸ ਰੂਪ ਰੰਗ ਦੀ ਅਸੀਂ ਗੱਲ ਕਰਦੇ ਹਾਂ, ਜਿਹੜਾ ਦਿਸਦਾ ਹੈ। ਤੇ ਦੂਜਾ ਕੱਦ ਸਾਡਾ ਉਹ ਹੁੰਦਾ ਹੈ ਜਿਹੜਾ ਗਰਦਨ ਤੋਂ ਉੱਪਰਲੇ ਹਿੱਸੇ ਵਾਲਾ ਕੱਦ ਹੈ, ਦਿਮਾਗੀ ਕੱਦ ਹੈ, ਸਿਆਣਪ ਵਾਲਾ ਕੱਦ ਹੈ। ਸੁਲਝੇ ਹੋਏ ਲੋਕਾਂ ਦੀ ਸੁਸਾਇਟੀ ਦੇ ਅੰਦਰ ਉੱਪਰਲੇ ਕੱਦ ਦੀ ਗੱਲ ਚੱਲਦੀ ਹੈ, ਥੱਲੇ ਵਾਲੇ ਕੱਦ ਨੂੰ ਨਜ਼ਰ ਅੰਦਾਜ਼ ਕੀਤਾ ਜਾਂਦਾ ਹੈ। ਉੱਥੇ ਤੁਹਾਡੀ ਸਿਆਣਪ ਨੂੰ ਪਰਖਿਆ ਜਾਂਦਾ ਹੈ, ਕਲਾ ਨੂੰ ਪਰਖਿਆ ਜਾਂਦਾ ਹੈ। ਉੱਥੇ ਇਹ ਨਹੀਂ ਵੇਖਿਆ ਜਾਂਦਾ ਵੀ ਇਹ ਕਲਾ ਜਿਸ ਸਰੀਰ ਵਿੱਚੋਂ ਪ੍ਰਗਟ ਹੋ ਰਹੀ ਹੈ, ਉਹ ਸਰੀਰ ਪੰਜ ਫੁੱਟ ਦਾ ਹੈ, ਛੇ ਫੁੱਟ ਦਾ ਹੈ ਜਾਂ ਸੱਤ ਫੁੱਟ ਦਾ ਹੈ। ਖੈਰ, ਇਹ ਸਿਆਣੇ ਲੋਕਾਂ ਦੀ ਸੁਸਾਇਟੀ ਦੀ ਗੱਲ ਕਰ ਰਿਹਾ। ਗਰਦਨ ਤੋਂ ਉੱਪਰਲਾ ਕੱਦ ਹਰ ਬੰਦੇ ਦਾ ਕੁਝ ਨਾ ਕੁਝ ਹੋਣਾ ਚਾਹੀਦਾ ਹੈ। ਸਿਆਣਪ, ਸੂਝਤਾ ਹਰ ਬੰਦੇ ਦੀ ਜ਼ਿੰਦਗੀ ਦੇ ਅੰਦਰ ਹੋਣਾ ਬੜਾ ਜ਼ਰੂਰੀ ਹੈ। ਉੱਪਰਲੇ ਕੱਦ ਦੇ ਨਾਲ ਤੁਸੀਂ ਕਿਸੇ ਵੀ ਉੱਚੀ ਤੋਂ ਉੱਚੀ ਸੁਸਾਇਟੀ, ਉੱਚੀ ਤੋਂ ਉੱਚੀ ਤੇ ਚੰਗੀ ਤੋਂ ਚੰਗੀ ਸਿਆਣੇ ਲੋਕਾਂ ਦੀ ਮਜਲਸ, ਉਸ ਮਜਲਸ ਦਾ ਸ਼ਿੰਗਾਰ ਆਪਣੇ ਆਪ ਨੂੰ ਬਣਾ ਸਕਦੇ ਹੋ। ਗਰਦਨ ਤੋਂ ਉੱਪਰਲੇ ਕੱਦ ਦੇ ਨਾਲ ਤੁਸੀਂ ਕਿਸੇ ਵੀ ਪਰਿਵਾਰ ਦੀ ਅਗਵਾਈ ਕਰ ਸਕਦੇ ਹੋ, ਕੌਮ ਦੀ ਅਗਵਾਈ ਕਰ ਸਕਦੇ ਹੋ, ਦੇਸ਼ ਦੀ ਅਗਵਾਈ ਕਰ ਸਕਦੇ ਹੋ। ਪਰ ਜੇ ਉੱਪਰਲਾ ਕੱਦ ਨਹੀਂ ਤੇ ਨਾ ਪਰਿਵਾਰ ਚੰਗੀ ਤਰ੍ਹਾਂ ਪਾਲਿਆ ਜਾਂਦਾ ਹੈ, ਨਾ ਕੌਮ ਚੰਗੀ ਤਰ੍ਹਾਂ ਪਾਲੀ ਜਾਂਦੀ ਹੈ ਤੇ ਨਾ ਦੇਸ਼ ਦੀ ਰਾਹਨੁਮਾਈ ਕੀਤੀ ਜਾ ਸਕਦੀ ਹੈ। ਮਾੜੇ ਲੀਡਰ ਕੌਮਾਂ ਦੇ, ਉਹ ਕੌਮ ਦੀ ਪਿੱਠ ਵਿੱਚ ਐਸਾ ਸ਼ੁਰੂ ਛੁਰਾ ਮਾਰਦੇ ਨੇ, ਜਿਨ੍ਹਾਂ ਕੋਲ ਉੱਪਰਲਾ ਕੱਦ ਨਹੀਂ ਹੁੰਦਾ, ਦਿਮਾਗੀ ਤਵਾਜ਼ਨ ਸਹੀ ਨਹੀਂ ਹੁੰਦਾ, ਬੜੇ ਲੰਮੇ ਸਮੇਂ ਵਾਸਤੇ ਕੌਮ ਗੁਲਾਮੀ ਦੀਆਂ ਜੰਜੀਰਾਂ ਦੇ ਅੰਦਰ ਜਕੜੀ ਜਾਂਦੀ, ਬੱਝ ਜਾਂਦੀ। ਮਾੜੇ ਕੱਦ ਵਾਲੇ, ਛੋਟੇ ਕੱਦ ਵਾਲੇ, ਜਿਨ੍ਹਾਂ ਦਾ ਉੱਪਰਲਾ ਕੱਦ ਮਾੜਾ ਹੁੰਦਾ ਹੈ, ਉਹ ਦੇਸ਼ ਗੁਲਾਮੀ ਦੀ ਖੱਡ ਵਿੱਚ ਲੰਮੇ ਸਮੇਂ ਤੱਕ ਡਿੱਗ ਪੈਂਦੇ ਨੇ। ਖੈਰ, ਗਰਦਨ ਤੋਂ ਉੱਪਰਲੇ ਕੱਦ ਦੇ ਨਾਲ ਤੁਸੀਂ ਕਿਸੇ ਵੀ ਕਾਲਜ ਦੇ ਅੰਦਰ ਚੰਗੇ ਪ੍ਰੋਫੈਸਰ ਬਣ ਕੇ ਸਾਹਮਣੇ ਆ ਸਕਦੇ ਹੋ, ਯੂਨੀਵਰਸਿਟੀ ਦੇ ਅੰਦਰ ਤੁਸੀਂ ਪੜ੍ਹਾ ਸਕਦੇ ਹੋ। ਉੱਪਰਲੇ ਕੱਦ ਦੇ ਨਾਲ। ਥੱਲੇ ਵਾਲਾ ਕੱਦ ਕੀ, ਇਹ ਕਾਲਜ ਦੇ ਅੰਦਰ ਨਹੀਂ ਪੁੱਛਿਆ ਜਾਂਦਾ ਵੀ ਤੇਰਾ ਕੱਦ ਛੇ ਫੁੱਟ ਦਾ ਹੈ, ਤੂੰ ਤਾਂ ਹੀ ਪ੍ਰੋਫੈਸਰ ਲੱਗ ਸਕਦਾ ਹੈ, ਵਰਨਾ ਨਹੀਂ। ਉੱਥੇ ਤੁਹਾਡੀ ਲਿਆਕਤ ਨੂੰ ਪਛਾਣਿਆ ਜਾਂਦਾ ਹੈ, ਉੱਪਰਲੇ ਕੱਦ ਨੂੰ ਪਛਾਣਿਆ ਜਾਂਦਾ ਹੈ। ਗਰਦਨ ਤੋਂ ਉੱਪਰਲੇ ਕੱਦ ਦੇ ਨਾਲ ਤੁਸੀਂ ਚੰਗੇ ਡਾਕਟਰ ਬਣ ਸਕਦੇ ਹੋ, ਚੰਗੇ ਪਾਇਲਟ ਬਣ ਸਕਦੇ ਹੋ, ਚੰਗੇ ਇੰਜੀਨੀਅਰ ਬਣ ਸਕਦੇ ਹੋ, ਚੰਗੇ ਸਾਇੰਟਿਸਟ ਬਣ ਸਕਦੇ ਹੋ। ਕੋਈ ਫਰਕ ਨਹੀਂ ਪੈਂਦਾ ਵੀ ਤੇਰਾ ਬਾਹਰੀ ਕੱਦ ਕਿੰਨਾ ਹੈ ਜਾਂ ਕਿੰਨਾ ਨਹੀਂ ਹੈ। ਤੁਹਾਡੀ ਕਲਾ ਦਾ ਮੁੱਲ, ਗਾਉਣ ਦੀ ਕਲਾ, ਲਿਖਣ ਦੀ ਕਲਾ, ਬੋਲਣ ਦੀ ਕਲਾ, ਸਟੋਰੀ ਦੀ ਕਲਾ, ਨਾਵਲ ਦੀ ਕਲਾ, ਜਿੰਨੀ ਤਰ੍ਹਾਂ ਦੀ ਵੀ ਕਲਾ ਹੈ, ਉਹ ਕਲਾ ਤੁਹਾਡੇ ਉੱਪਰਲੇ ਕੱਦ ਦੇ ਨਾਲ ਸੰਬੰਧ ਰੱਖਦੀ ਹੈ, ਜਿਹੜਾ ਕੱਦ ਤੁਹਾਡੀ ਗਰਦਨ ਤੋਂ ਉੱਤੇ ਵਾਲਾ ਕੱਦ ਹੈ। ਹੇਠਾਂ ਵਾਲੇ ਕੱਦ ਦੇ ਨਾਲ ਇਹਨਾਂ ਤਮਾਮ ਤਰ੍ਹਾਂ ਦੀ ਕਲਾ ਦਾ ਕੋਈ ਵੀ ਲੈਣਾ ਦੇਣਾ ਨਹੀਂ ਹੈ। ਤੁਸੀਂ ਜੱਜ ਬਣਦੇ ਹੋ ਉੱਪਰਲੇ ਕੱਦ ਦੇ ਨਾਲ, ਚੰਗੇ ਬਿਜ਼ਨਸਮੈਨ ਬਣਦੇ ਹੋ ਉੱਪਰਲੇ ਕੱਦ ਦੇ ਨਾਲ, ਤੁਸੀਂ ਵਕੀਲ ਬਣਦੇ ਹੋ ਉੱਪਰਲੇ ਕੱਦ ਦੇ ਨਾਲ, ਤੁਸੀਂ ਸੂਝਵਾਨ ਬਣਦੇ ਹੋ ਉੱਪਰਲੇ ਕੱਦ ਦੇ ਨਾਲ। ਚਲੋ ਮੈਂ ਇੱਕ ਹੋਰ ਗੱਲ ਕਰਾਂ, ਹਾਥੀ ਦਾ ਕੱਦ ਬੜਾ ਵੱਡਾ ਹੈ, ਜ਼ਿਰਾਫ ਦਾ ਕੱਦ ਬੜਾ ਵੱਡਾ ਹੈ, ਪਰ ਜੰਗਲ ਦਾ ਜਿਹੜਾ ਰਾਜਾ ਗਿਣਿਆ ਗਿਆ, ਨਾ ਉਹਦਾ ਕੱਦ ਵੱਡਾ ਹੈ, ਨਾ ਉਹਦਾ ਭਾਰ ਵੱਡਾ ਹੈ। ਉਹਦੇ ਅੰਦਰ ਕੋਈ ਖਾਸ ਗੱਲ ਹੈ, ਉਹਦਾ ਐਟੀਟਿਊਡ ਖਾਸ ਹੈ, ਉਹਦੇ ਅੰਦਰ ਕੋਈ ਸੂਝਤਾ ਖਾਸ ਹੈ, ਕੋਈ ਫੁਰਤੀਲਾਪਣ ਖਾਸ ਹੈ, ਉਹਨੂੰ ਤਾਂ ਹੀ ਰਾਜਾ ਗਰਦਾਨਿਆ ਗਿਆ, ਵਰਨਾ ਨਹੀਂ ਕਿਹਾ ਜਾਣਾ ਸੀ। ਤੋ ਖੈਰ, ਆਪਣਾ ਜਿੱਥੇ ਥੱਲੇ ਵਾਲਾ ਜਾਂ ਸਰੀਰਕ ਫਿਜ਼ੀਕਲ ਵਧਾਉਣ ਦੀ ਗੱਲ ਕਰਦੇ ਹਾਂ, ਕੱਦ ਵਧਾਉਣ ਦੀ ਗੱਲ ਕਰਦੇ ਹਾਂ, ਉੱਥੇ ਚੇਤਾ ਰਵੇ ਵੀ ਆਪਾਂ ਗਰਦਨ ਤੋਂ ਉੱਪਰਲੇ ਕੱਦ ਨੂੰ ਵੀ ਵਧਾਉਣ ਦੀ ਕੋਸ਼ਿਸ਼ ਕਰਨੀ ਹੈ। ਇਹ ਕੱਦ ਕਿਵੇਂ ਬਣਦਾ ਹੈ? ਨਾ ਪ੍ਰੋਟੀਨ ਖਾਣ ਦੇ ਨਾਲ, ਨਾ ਐਕਸਰਸਾਈਜ਼ ਦੇ ਨਾਲ, ਨਾ ਹੋਰ ਢੰਗ ਤਰੀਕਿਆਂ ਦੇ ਨਾਲ। ਇਹ ਕੱਦ ਬਣਦਾ ਹੈ ਚੰਗੀ ਸੋਚ ਦੇ ਨਾਲ, ਚੰਗੇ ਵਿਚਾਰਾਂ ਦੇ ਨਾਲ, ਚੰਗੇ ਸਾਹਿਤ ਦੇ ਨਾਲ, ਜਿਹੜਾ ਉੱਪਰਲਾ ਕੱਦ ਹੈ। ਤੋ ਉਮੀਦ ਕਰਾਂਗਾ ਉੱਪਰਲਾ ਕੱਦ ਸਾਡਾ ਬਣ ਜਾਏ ਤਾਂ ਕਿ ਅਸੀਂ ਚੰਗੇ ਧਰਮੀ ਬਣ ਕੇ ਲੋਕਾਂ ਦੇ ਸਾਹਮਣੇ ਆਈਏ। ਸਾਡੇ ਉੱਪਰਲੇ ਕੱਦ ਦਾ ਜਲੂਸ ਨਿਕਲਿਆ ਤਾਂ ਕਰਕੇ ਚੰਗੇ ਇਨਸਾਨ ਨਹੀਂ ਬਣ ਪਾਉਂਦੇ, ਚੰਗੇ ਧਰਮੀ ਨਹੀਂ ਬਣ ਪਾਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।